ਬਈ ਸੁਖਬੀਰ ਬਾਦਲ ਵੀ ਨਿਕਲੇ ਨੇ ਪੰਜਾਬ ਬਚਾਉਣ ਤੇ, ਜਾਓਗੇ ਨਾਲ ਪੰਜਾਬ ਬਚਾਉਣ?
ਪੰਜਾਬ ਡੋਬਿਆ ਕਿਹਨੇ ਆ ਯਾਰ? ਡੋਬਿਆ ਕਿਹਨੇ ਆ ਪੰਜਾਬ? ਉੱਥੇ ਉਹਨੂੰ ਬੰਦ ਰੱਖਿਆ, ਪਤਾ ਕੁਝ ਦੇ ਵੀ ਸਕਦੇ ਹਨਾ, ਫਿਰ ਇੱਕ ਦੋ ਚੀਜ਼ਾਂ ਹੋਰ ਵੀ ਨਿਕਲੀਆਂ।
ਬਈ ਸੁਖਬੀਰ ਬਾਦਲ ਵੀ ਨਿਕਲੇ ਨੇ ਪੰਜਾਬ ਬਚਾਉਣ ਤੇ, ਜਾਓਗੇ ਨਾਲ ਪੰਜਾਬ ਬਚਾਉਣ?
ਪੰਜਾਬ ਡੋਬਿਆ ਕਿਹਨੇ ਆ ਯਾਰ? ਡੋਬਿਆ ਕਿਹਨੇ ਆ ਪੰਜਾਬ? ਕਿਤੋਂ ਦੀ ਵੀ ਖੇਤਰੀ ਪਾਰਟੀ, ਤਾਮਿਲ ਦੀਆਂ ਖੇਤਰੀਆਂ ਪਾਰਟੀਆਂ ਕਿੰਨੀਆਂ ਸਟਰੋਂਗ ਨੇ। ਖੇਤਰੀ ਪਾਰਟੀ ਉਹ ਅੱਜ ਪੰਜਾਬ ਬਚਾ ਸਕਦੀ ਆ। ਉਹ ਐਂ ਕਹਿਣ ਅਸੀਂ ਸਾਰੇ ਲਾਂਭੇ ਆ, ਸਾਰੇ ਪਾਸੇ ਹੋ ਜਾਣ, ਰਿਸ਼ਤੇਦਾਰ A to Z ਜਿੰਨੇ ਹੈਗੇ ਨੇ। ਉਹ ਪਤਾ ਕੀ ਕਰਨ, ਜਿਹੜੇ ਸਾਡੇ ਮਾਨਸਾ ਦਾ ਸਭ ਤੋਂ ਪੁਰਾਣਾ ਅਕਾਲੀ ਵਰਕਰ ਹੈ, ਵੀ ਉਹਨੇ ਵਿਚਾਰੇ ਨੇ ਕਦੇ ਸਰਪੰਚੀ ਵੀ ਨਹੀਂ ਦਿੱਤੀ, ਵੀ ਸਾਰੀ ਉਮਰ I proud to Akali, I am proud to Akali, ਹਨਾ। ਇਹੋ ਜਿਹੇ ਬੰਦੇ ਹੈਗੇ ਨੇ ਪੂਰਨ ਗੁਰਸਿੱਖ ਹਰੇਕ ਪਿੰਡਾਂ 'ਚ, ਜਿਹੜੇ ਸੱਚੇ, ਜਿਨ੍ਹਾਂ ਨੇ ਜਿਹੜੇ ਦਾਦੇ ਪੜਦਾਦੇ ਨੇ ਜੇਲ੍ਹਾਂ ਕੱਟੀਆਂ ਨੇ, ਉਹ ਬੱਚਿਆਂ ਨੂੰ ਸੰਭਾਉਣ, ਉਹ ਸਾਰੇ ਇਕੱਠੇ ਹੋਣ ਸਿੱਖ ਇੱਕ ਥਾਂ, ਵੀ ਜਿਹਦਾ ਸਿਆਸਤ 'ਚ ਪਹਿਲਾਂ ਕੋਈ ਦਾਦਾ ਪੋਤਾ ਚਾਚਾ ਨਾਨਾ ਰਿਹਾ ਹੋਵੇ, ਕਿਸੇ ਨੂੰ ਨਹੀਂ, ਬਸ ਆਮ ਜਵਾਕਾਂ ਨੂੰ ਦੇਣ, ਤਾਂ ਖੇਤਰੀ ਪਾਰਟੀ ਮਜ਼ਬੂਤ ਹੈ, ਪੰਜਾਬ ਬਚਿਆ ਬਚਾਇਆ। ਨੌਜਵਾਨ ਆਹ ਮੁੰਡੇ ਖੜੇ ਨੇ ਤਿੰਨ ਪੜ੍ਹੇ ਲਿਖੇ ਨੇ, ਹਾਂ ਤੇਰੇ ਨਾਲ ਖੜੇ ਨੇ ਤਿੰਨ, ਸਾਰੇ ਪੜ੍ਹੇ ਲਿਖੇ ਨੇ, ਇਹਨਾਂ ਨੂੰ ਟਿਕਟਾਂ ਦੇਣ ਸਾਰੀਆਂ ਪਾਰਟੀਆਂ ਆਪੇ ਬਚੇ ਬਚਾਈਆਂ।
ਬਈ ਮੈਂ ਤੇਰੀ ਵੀਡੀਓ ਦੇਖ ਰਹੀ, ਤੁਸੀਂ ਕਹਿੰਦੇ ਸੀ ਮੇਰਾ ਬਲੱਡ ਹੁਣ ਵਧਣ ਲੱਗ ਗਿਆ ਜਦੋਂ ਦਾ ਮੈਂ ਜੇਲ੍ਹ ਚੋਂ ਆਇਆ, ਕੀ ਕਾਰਨ ਰਿਹਾ ਇਹ?
ਯਾਰ ਜੇਲ੍ਹ ਚ ਆਉਣ ਤੋਂ ਬਾਅਦ 240 40 ਰਹਿਣ ਲੱਗ ਗਿਆ ਸੀਗਾ। ਉਹ ਇੱਕ ਦਿਨ ਕਦੇ ਡਾਕਟਰ ਕੋਲੇ ਵੀ ਵਗ ਗਏ, ਉਹਨੇ ਮੇਰਾ ਬੀਪੀ ਚੈੱਕ ਕਰਿਆ, ਉਹ ਕਹਿੰਦਾ ਤੂੰ ਤਾਂ ਮਰ ਜਾਏਂ ਇੱਕ ਦਿਨਾਂ ਚ, ਹਾਰਟ ਬੀਟ ਹੁੱਟ ਬੀਟ ਬਾਹਲੀ ਜ਼ਿਆਦੇ, ਸਾਰਾ ਕੁਛ ਹੀ ਬਾਹਲੀ ਜ਼ਿਆਦੇ, ਇੱਕਦਮ ਕਦੇ ਹੋਈ ਸਪੋਰਟਸਮੈਨ ਬੰਦਾ ਸੀ ਮੈਂ।
ਅੱਛਾ।
ਉੱਥੇ ਉਹਨੂੰ ਬੰਦ ਰੱਖਿਆ, ਪਤਾ ਕੁਛ ਦੇ ਵੀ ਸਕਦੇ ਹਨਾ, ਫਿਰ ਇੱਕ ਦੋ ਚੀਜ਼ਾਂ ਹੋਰ ਵੀ ਨਿਕਲੀਆਂ। ਫਿਰ ਮੈਂ ਦਵਾਈ ਦਵੂਈ ਤਾਂ ਖਾਧੀ ਨਹੀਂ ਯਾਰ, ਬਹੁਤ ਔਖਾ ਰਿਹਾ ਮੈਂ 2-2.5 ਮਹੀਨੇ, ਫਿਰ ਸਾਹ ਸੂਹ ਫੁੱਲਣ ਲੱਗ ਗਿਆ।
ਹੁਣ ਸਿਹਤ ਠੀਕ ਹੈ?
ਫਿਰ ਹੁਣ ਮੈਂ ਦੇਸੀ ਢੰਗਾਂ ਨਾਲ ਲਸਣ ਲੁਸਣ ਖਾ ਕੇ ਪ੍ਰੈਕਟਿਸ ਪੁੱਟ ਸ਼ੁਰੂ ਕਰਤੀ, ਫਿਰ ਦੂਰੀ ਵਾਰ ਜੱਜ ਕੇ ਪ੍ਰੈਕਟਿਸ ਬੰਦ ਹੋ ਗਈ ਸੀ, ਤਾਂ ਉਹ ਠੀਕ ਹੈ। ਹੁਣ ਮੈਂ ਚੈੱਕ ਨਹੀਂ ਕਰਾਉਂਦਾ ਯਾਰ।
ਧਿਆਨ ਰੱਖੀ, ਤੇਰੀ ਬਹੁਤ ਲੋੜ ਆ ਪੰਜਾਬ ਨੂੰ।
ਹਾਂ ਉਹ ਤਾਂ ਚੱਲ ਕੋਈ ਗੱਲ ਨਹੀਂ, ਉਹ ਮੈਂ ਚੈੱਕ ਨਹੀਂ ਕਰਾਉਂਦਾ, ਜੇ ਚੈੱਕ ਕਰਾਵਾਂਗੇ ਰੋਬਾ ਗਾਹਾਂ ਦੀ ਗਾਹਾਂ 100 ਵਧੀ ਜਾਵੇ ਯਾਰ, ਕਿੰਨਾ ਕੁ ਵਧੂਗਾ, ਜਿੱਦੇ ਜਾਣਾ ਹੋਇਆ ਤਾਂ ਜਾਵਾਂਗੇ।
ਹੂੰ।
ਊਂ ਦਵਾਈ ਦੂਈ ਊਂ ਚੈੱਕ ਊਂ ਐਂ ਤਾਂ ਹੁਣ ਤਾਂ ਠੀਕ ਰਹਿੰਦਾ, ਪਤਾ ਲੱਗ ਜਾਂਦਾ, ਨਹੀਂ ਤਾਂ ਫਿਰ ਐਂ ਸਾਹ ਚੜ੍ਹ ਜਾਂਦਾ।